ਹੁਣ ਤੁਸੀਂ ਨਾ ਧਿਆਨ ਦੇ ਨਾਲ ਦੇਖੋ, ਇਹ ਅਮਰੂਦ ਦੇ ਉੱਤੇ ਕਿੰਨੇ ਪ੍ਰਕਾਰ ਦੀ ਮੱਖੀ ਬੈਠੀ ਆ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਾਰੇ ਹੀ ਸਤਿਕਾਰਯੋਗ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਲੰਮੇ ਸਮੇਂ ਤੋਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਫਰੂਟ ਫਲਾਈ, ਕਿਉਂਕਿ ਫਰੂਟ ਫਲਾਈ ਦੀ ਗੱਲ ਕਰਨੀ ਆ। ਜ਼ਿਆਦਾਤਰ ਜਿਹੜੀ ਫਰੂਟ ਫਲਾਈ ਹੁੰਦੀ ਆ, ਉਹ ਗਰਮੀਆਂ ਦੇ ਵਿੱਚ ਹਾਵੀ ਹੁੰਦੀ ਆ, ਅਮਰੂਦਾਂ 'ਤੇ ਹਮਲਾ ਕਰਦੀ ਆ। ਪਰ ਜਿਵੇਂ ਹੁਣ ਕਹਿ ਦਈਏ ਵੀ ਇੱਕਦਮ ਹੁਣ ਦੇਖੋ, ਹੁਣ ਇੰਨੇ ਨਵੰਬਰ ਦੇ ਐਂਡ ਵਾਲਾ ਮਹੀਨਾ, ਹਫ਼ਤਾ ਚੱਲ ਰਿਹਾ, ਪਰ ਫਿਰ ਵੀ ਦੁਪਹਿਰ ਸਮੇਂ ਕਿੰਨੀ ਜ਼ਿਆਦਾ ਗਰਮੀ ਹੋ ਰਹੀ ਹੈ ਅਤੇ ਉਹਦੇ ਕਾਰਨ ਉਹ ਫਰੂਟ ਫਲਾਈ ਹੁਣ ਵੀ ਹਮਲਾ ਕਰ ਰਹੀ ਹੈ। ਅਤੇ ਆਪਾਂ ਨੇ ਇੱਕ ਫਾਰਮੂਲਾ ਤਿਆਰ ਕੀਤਾ ਸੀਗਾ, ਜਾਣੀ ਇਸੇ ਬਾਗ ਦੇ ਵਿੱਚੋਂ ਤਿਆਰ ਹੋਇਆ ਸੀ ਤਕਰੀਬਨ 2 ਸਾਲ ਪਹਿਲਾਂ। ਅਤੇ ਉਹ ਫਾਰਮੂਲਾ ਬਹੁਤ ਬਹੁਤ ਜਾਣੀ ਕਿ ਸਲਾਹਿਆ ਗਿਆ, ਸ਼ਲਾਘਾਯੋਗ ਉਪਰਾਲਾ ਕਿਹਾ ਗਿਆ ਉਸ ਫਾਰਮੂਲੇ ਨੂੰ, ਕਿਉਂਕਿ ਜਿਹੜੀ ਫਰੂਟ ਫਲਾਈ ਆ ਉਹ ਕਾਬੂ ਹੋਈ ਆ ਉਸ ਫਾਰਮੂਲੇ ਦੇ ਨਾਲ। ਅਤੇ ਆਪਾਂ ਵੀਡੀਓ ਵੀ ਪਾਈ ਸੀ ਉਹਦੇ ਵਿੱਚ ਆਪਣੇ ਚੈਨਲ ਦੇ ਉੱਤੇ। ਬੇਨਤੀ ਇਹ, ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਨਾ ਕਈ ਫੋਨ ਆ ਚੁੱਕੇ ਨੇ, ਕਈ ਵੀਰਾਂ ਦੇ ਫੋਨ ਹੁਣ ਤੱਕ, ਜਾਣੀ ਪਹਿਲਾਂ ਵੀ ਆਏ ਨੇ, ਪਿਛਲੇ ਸਾਲ ਵੀ ਆਏ ਨੇ, ਹੁਣ ਵੀ ਆਏ ਨੇ। ਉਹਨਾਂ ਦਾ ਕਹਿਣਾ ਇਹ ਸੀ ਵੀ ਜਿਹੜੀ ਇਹ ਆਪਣਾ ਫਾਰਮੂਲਾ ਇਹ ਕੰਮ ਨਹੀਂ ਕਰ ਰਿਹਾ, ਕਿਉਂਕਿ ਜਿਹੜੀ ਅਮਰੂਦ ਡਿੱਗਣ ਦੀ ਜਿਹੜੀ ਲਗਾਤਾਰ ਗਿਣਤੀ ਵੱਧ ਰਹੀ ਆ, ਅਮਰੂਦ ਡਿੱਗ ਰਹੇ ਨੇ ਤੇ ਅਮਰੂਦ ਕਾਣੇ ਹੋ ਰਹੇ ਨੇ। ਅਤੇ ਪਹਿਲਾਂ ਤਾਂ ਮੈਂ ਹੈ ਨਾ ਵੀ ਤੁਹਾਨੂੰ ਝੂਠ ਨਹੀਂ ਬੋਲਦਾ, ਪਹਿਲਾਂ ਤਾਂ ਮੈਨੂੰ ਲੱਗਿਆ ਵੀ ਸ਼ਾਇਦ ਲੋਕ ਚੰਗੀ ਤਰ੍ਹਾਂ ਧਰਦੇ ਨਹੀਂ, ਜਿਹੜਾ ਆਪਣਾ ਲੱਸੀ ਗੁੜ ਵਾਲਾ ਫਾਰਮੂਲਾ, ਉਹਨੂੰ ਚੰਗੀ ਤਰ੍ਹਾਂ ਅਪਣਾਉਂਦੇ ਨਹੀਂ, ਬਸ ਕਿ ਦੂਰੋਂ ਦੂਰੋਂ ਕਹੇ ਵੀ ਜਾਣੀ ਕਿ ਆਪਾਂ ਕਹਿ ਦਈਏ ਵੀ ਕਿਸੇ ਦਿਹਾੜੀ ਨੂੰ ਕਹਿ ਤਾ ਜਾਂ ਆਪਣੇ ਬੰਦੇ ਨੂੰ ਕਹਿ ਤਾ ਵੀ ਰੱਖ ਦੇ, ਅਤੇ ਉਹ ਨਾ ਧਿਆਨ ਦਿੰਦੇ ਹੋਣ ਆਪ ਨਾ। ਪਹਿਲਾਂ ਮਨ ਦੇ ਵਿੱਚ ਇਹ ਆਇਆ। ਪਰ ਇੱਕ ਦਿਨ ਸਬੱਬ ਬਣਿਆ ਜਾਣ ਦਾ, ਆਪਣੇ ਜਿਹੜੇ ਔਰਗੈਨਿਕ ਖੇਤੀ ਕਰਦੇ ਨੇ ਉਹਨਾਂ ਕੋਲ ਜਾਣ ਦਾ ਮੌਕਾ ਮਿਲਿਆ, ਜਾਂ ਜਿਹੜੇ ਬਾਗਬਾਨੀ ਦਾ ਕੰਮ ਕਰਦੇ ਨੇ ਜਾਂ ਜਿਹੜੇ ਨਰਸਰੀਆਂ ਦਾ ਕੰਮ ਕਰਦੇ ਨੇ ਉਹਨਾਂ ਕੋਲ ਜਦੋਂ ਕਈ ਵਾਰ ਮੈਂ ਗੇੜਾ ਲੱਗਿਆ ਮੇਰਾ, ਉੱਥੇ ਜਿਹੜੇ ਫਰੂਟ ਫਲਾਈ ਟਰੈਪ ਨੇ ਮੈਂ ਉਹ ਦੇਖੇ। ਅਤੇ ਉਹ ਫਰੂਟ ਫਲਾਈ ਟਰੈਪ ਦੇ ਵਿੱਚ ਜਿਹੜੀ ਮੱਖੀ ਮੈਂ ਦੇਖੀ, ਤੁਸੀਂ ਯਕੀਨ ਨਹੀਂ ਮੰਨਣਾ ਵੀ ਉਹ ਮੱਖੀ ਨੂੰ ਦੇਖ ਕੇ ਮੈਨੂੰ ਐਂ ਲੱਗਿਆ ਵੀ ਮੇਰੀ ਜਿਹੜੀ ਵੀਡੀਓ ਬਣਾਈ ਵੀ ਹੈ ਨਾ, ਉਹ ਇੱਕ ਧੋਖਾ ਲੋਕਾਂ ਨਾਲ। ਕਿਉਂਕਿ ਉਹ ਜਿਹੜੇ ਆਪਾਂ ਫਾਰਮੂਲੇ ਦੀ ਗੱਲ ਕਰਦੇ ਸੀਗੇ, ਉਹ ਫਾਰਮੂਲੇ ਦੇ ਵਿੱਚ ਤਾਂ ਉਹ ਮੱਖੀ ਆਉਂਦੀ ਨਹੀਂ ਜਿਹੜੀ ਫਰੂਟ ਫਲਾਈ ਟਰੈਪ ਦੇ ਉੱਤੇ ਵਿੱਚ ਸੀਗੀ ਕੈਦ ਹੋਈ ਵੀ। ਫੇਰ ਕੀ ਹੋਇਆ, ਮੈਨੂੰ ਐਂ ਲੱਗਿਆ ਵੀ ਯਾਰ ਵੀਡੀਓ ਡਿਲੀਟ ਕਰ ਦੇਣੀ ਚਾਹੀਦੀ ਆ, ਕਿਉਂਕਿ ਮੈਂ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਗਾ ਵੀ ਉਹ ਆਪਣਾ ਜਿਹੜਾ ਫਾਰਮੂਲਾ ਉਹ ਫਰੂਟ ਫਲਾਈ ਨੂੰ ਕਾਬੂ ਕਰ ਰਿਹਾ ਗਾ, ਪਰ ਜਿਹੜੀ ਉਹ ਟਰੈਪ ਦੇ ਵਿੱਚ ਮੱਖੀ ਆ ਉਹ ਤਾਂ ਫਰੂਟ ਉਹਦੇ ਵਿੱਚ ਆਉਂਦੀ ਨਹੀਂ, ਆਪਣੇ ਮੱਕੜ ਜਾਲ ਦੇ ਵਿੱਚ ਫਸਦੀ ਨਹੀਂ। ਪਰ ਜਦੋਂ ਗੂਗਲ ਦੇ ਉੱਤੇ ਸਰਚ ਕਰਦੇ ਆ ਵੀ ਫਰੂਟ ਫਲਾਈ ਕਿਹੋ ਜਿਹੀ ਹੁੰਦੀ ਆ, ਫਿਰ ਉਹ ਉਹੀ ਸਾਹਮਣੇ ਆਉਂਦੀ ਆ ਜਿਹੜੀ ਆਪਣੇ ਲੱਸੀ ਗੁੜ ਦੇ ਵਿੱਚ ਡਿੱਗਦੀ ਆ। ਜਾਣੀ ਇੱਕ ਨਾ ਭੰਬਲ ਭੂਸੇ ਵਾਲੀ ਸਥਿਤੀ ਬਣ ਗਈ ਵੀ ਇੱਕ ਤਾਂ ਉਹ ਮੱਖੀ ਆ ਜਿਹੜੀ ਟਰੈਪ ਦੇ ਵਿੱਚ ਆਉਂਦੀ ਆ, ਇੱਕ ਉਹ ਮੱਖੀ ਆ ਜਿਹੜੀ ਆਪਣੀ ਲੱਸੀ ਗੁੜ ਦੇ ਵਿੱਚ ਆਉਂਦੀ ਆ, ਪਰ ਇਹਨਾਂ ਵਿੱਚੋਂ ਅਸਲੀ ਫਰੂਟ ਫਲਾਈ ਹੈ ਕਿਹੜੀ ਆ?
ਤੇ ਜਦੋਂ ਟਰੈਪ ਦੀ ਗੱਲ ਕਰੀਏ, ਟਰੈਪ ਦੇ ਵਿੱਚ ਮੱਖੀ ਉਹ ਹੋਰ ਆ। ਬੜਾ ਮਨ ਕੀਤਾ ਵੀ ਯਾਰ ਜਾਣ ਸਾਰ ਵੀਡੀਓ ਡਿਲੀਟ ਕਰ ਦੇਣੀ ਆ, ਪਰ ਉਹ ਗੂਗਲ ਤੇ ਸਰਚ ਕੀਤਾ ਤਾਂ ਜਦੋਂ ਪਤਾ ਲੱਗਦਾ ਵੀ ਇਹ ਫਰੂਟ ਫਲਾਈ ਹੈ ਹੀ ਉਹ ਆ ਜਿਹੜੀ ਆਪਣੇ ਲੱਸੀ ਗੁੜ ਦੇ ਵਿੱਚ ਆਉਂਦੀ ਆ। ਫਿਰ ਜਦੋਂ ਕਹਿੰਦੇ ਬੰਦੇ ਤੇ ਆਪਦੇ ਤੇ ਬੀਤਦੀ ਆ ਨਾ ਬੰਦੇ ਨੂੰ, ਉਦੋਂ ਪਤਾ ਲੱਗਦਾ। ਇਸ ਵਾਰ ਥੋੜ੍ਹਾ ਜਿਹਾ ਨਾ ਮੇਰੇ ਤੋਂ ਬਾਗ ਦੇ ਵਿੱਚ ਘੱਟ ਆਇਆ ਗਿਆ, ਜਾਣੀ ਆਪਾਂ ਕਹਿ ਦਈਏ ਵੀ ਉਵੇਂ ਨਹੀਂ ਜਿਵੇਂ ਆਪਾਂ ਹਰ ਰੋਜ਼ ਦੀ ਤਰ੍ਹਾਂ ਵੀ ਬਾਗ ਦੇ ਵਿੱਚ ਆਇਆ ਗਿਆ ਹੋਵੇ, ਜਾਣੀ ਉਨਾ ਨਹੀਂ ਆਇਆ ਗਿਆ। ਬਹੁਤ ਘੱਟ ਬਾਗ ਦੇ ਵਿੱਚ ਗੇੜਾ ਵੱਜਿਆ, ਜਿੰਨਾ ਕੁ ਆਪਾਂ ਪਾਣੀ ਤੱਕ ਸੀਮਿਤ ਰਹੇ ਆ ਵੀ ਜਦੋਂ ਪਾਣੀ ਲਾਉਣਾ ਸੀ ਜਾਂ ਸਪਰੇਅ ਕਰਨੀ ਲੱਸੀ ਦੀ, ਉਦੋਂ ਆਉਂਦੇ ਰਹੇ ਆ। ਤੇ ਜਦੋਂ ਮੈਂ ਆ ਕੇ ਦੇਖਿਆ ਵੀ ਸੱਚੀ ਉਹ ਮੱਖੀ ਅਲੱਗ ਆ, ਮੈਂ ਖੁਦ ਆਪਦੀ ਅੱਖਾਂ ਨਾਲ ਦੇਖੀ ਆ, ਤੁਹਾਨੂੰ ਦਿਖਾ ਵੀ ਦੇਵਾਂਗੇ ਅਮਰੂਦ ਦੇ ਉੱਤੇ ਲੱਗੀ ਵੀ। ਤੇ ਫਿਰ ਉਹ ਮੱਖੀ ਕਾਬੂ ਕਿਵੇਂ ਆਊਗੀ, ਅੱਜ ਉਹ ਦੱਸਣਾ ਤੁਹਾਨੂੰ। ਜਿਹੜੀ ਉਹ ਟਰੈਪ ਦੇ ਵਿੱਚ ਮੱਖੀ ਆਉਂਦੀ ਆ, ਉਹ ਆਪਾਂ ਉਹਨੂੰ ਕਿਵੇਂ ਕਾਬੂ ਕਰ ਸਕਦੇ ਹਾਂ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਚਲੋ ਮੰਨਦੇ ਗੂਗਲ ਤੇ ਸਰਚ ਕਰਦੇ ਹਾਂ, ਉਹ ਅਲੱਗ ਵਿਸ਼ਾ ਗਾ, ਜੇ ਆਪਾਂ ਉਹ ਟਰੈਪ ਦੀ ਮੱਖੀ ਦੇਖਦੇ ਹਾਂ, ਉਹ ਅਲੱਗ ਵਿਸ਼ਾ ਗਾ, ਪਰ ਜੇ ਆਪਾਂ ਸਾਰੀਆਂ ਮੱਖੀਆਂ ਨੂੰ ਕਾਬੂ ਕਰਨ ਦਾ ਤਰੀਕਾ ਤੁਹਾਨੂੰ ਦੱਸਦਾ, ਉਹਦੇ ਲਈ ਅੱਜ ਆਪਾਂ ਸਪੈਸ਼ਲ ਇਹ ਵੀਡੀਓ ਬਣਾਉਣੀ ਆ ਵੀ ਉਹ ਕਿਵੇਂ ਕਾਬੂ ਆਉਂਦੀ ਆ। ਹੁਣ ਤੁਸੀਂ ਧਿਆਨ ਨਾਲ ਦੇਖਣਾ ਜੀ, 1 ਨੰਬਰ ਮੱਖੀ ਦੇਖੋ ਜੀ, ਆਹ 1 ਨੰਬਰ ਤੇ ਪਈ ਆ, ਹਨਾ। ਇਹ ਮੱਖੀ ਆ ਜਿਹੜੀ ਆਪਣੇ ਲੱਸੀ ਗੁੜ ਦੇ ਵਿੱਚ ਆਉਂਦੀ ਆ, ਤੇ ਅਸੀਂ ਇਹ ਅਮਰੂਦ ਦੇ ਉੱਤੇ ਬੈਠੀ ਦੇਖੀ ਆ, ਪਰ ਇਹ ਗੂਗਲ ਤੇ ਸਰਚ ਕੀਤਿਆਂ ਤੋਂ ਇਹ ਫਰੂਟ ਫਲਾਈ ਨਹੀਂ ਹੈਗੀ। ਇਹ ਗੂਗਲ ਇਹਨੂੰ ਫਰੂਟ ਫਲਾਈ ਨਹੀਂ ਕਹਿੰਦਾ ਹੈਗਾ, ਕਿਉਂਕਿ ਇਹ ਨਾ ਮੇਰੇ ਹਿਸਾਬ ਨਾਲ ਇਹ ਸਿਰਫ ਮਿੱਠੇ ਤੇ ਆਉਂਦੀ ਆ, ਪਰ ਇਹ ਡੰਗ ਡੁੰਗ ਵਾਲਾ ਕੰਮ ਇਹਦਾ ਹੈ ਨਹੀਂਗਾ, ਪਰ ਇਹ ਕੈਦ ਜ਼ਰੂਰ ਹੁੰਦੀ ਆ, ਠੀਕ ਹੈ ਜੀ। ਦੂਜੇ ਨੰਬਰ ਤੇ ਜਿਹੜੀ ਮੱਖੀ ਆਪਣੇ ਲੱਸੀ ਗੁੜ ਦੇ ਵਿੱਚ ਆਉਂਦੀ ਸੀ, ਉਹ ਆ ਗਈ, ਰੰਗ ਬਰੰਗੀ ਜਿਹੀ ਮੱਖੀ ਹੈ ਜੀ। ਥੋੜ੍ਹਾ ਜਿਹਾ ਨਾ ਇਹਦਾ ਸਰੀਰ ਤਿਲਕਣਾ ਜਿਹਾ ਕਹਿ ਦਈਏ ਵੀ ਚੀਕਣੀ ਜਿਹੀ ਆ। ਤੇ ਜਿਹੜੀ ਗੂਗਲ ਤੇ ਸਰਚ ਕੀਤਾ ਨਾ, ਜਦੋਂ ਆਪਾਂ ਗੂਗਲ ਤੇ ਸਰਚ ਕਰਦੇ ਹਾਂ, ਉਦੋਂ ਇਹੀ ਮੱਖੀ ਸਾਹਮਣੇ ਆਉਂਦੀ ਆ ਵੀ ਹਾਂ ਇਹ ਫਰੂਟ ਫਲਾਈ ਆ। ਪਰ ਜਦੋਂ ਆਪਾਂ ਟਰੈਪ ਦੀ ਗੱਲ ਕਰਦੇ ਹਾਂ, ਟਰੈਪ ਦੇ ਵਿੱਚ ਜਾਣੀ ਇਹ ਮੱਖੀਆਂ ਦੋਨਾਂ 'ਚ ਕੋਈ ਨਹੀਂ ਆਉਂਦੀ, ਉਦੋਂ ਸਿਰਫ ਆਹ ਮੱਖੀ ਆਉਂਦੀ ਹੈ ਜੀ ਟਰੈਪ ਦੇ ਵਿੱਚ। ਆਹ ਦੇਖੋ ਜੀ ਧਿਆਨ ਦੇ ਨਾਲ, ਇਹ ਹੈਗੀ ਆ ਜੀ, ਰੰਗ ਇਹਦਾ ਸੰਤਰੀ ਜਿਹਾ, ਹਨਾ, ਥੋੜ੍ਹਾ ਜਿਹਾ ਵਿੱਚ ਪੀਲਾਪਨ ਜਿਹਾ, ਬਰਾਊਨ ਜਿਹਾ, ਬਰਾਊਨ ਤੇ ਪੀਲਾ ਰੰਗ ਆ ਜੀ ਵਿੱਚ ਨਾ, ਪੀਲੀਆਂ ਧਾਰੀਆਂ ਨੇ ਇਹਦੇ। ਜਦੋਂ ਫਰੂਟ ਫਲਾਈ ਆਪਾਂ ਡੱਬਾ ਚੈੱਕ ਕਰਦੇ ਹਾਂ, ਉਹਦੇ ਵਿੱਚ ਆਹ ਮੱਖੀ ਆਉਂਦੀ ਆ, ਠੀਕ ਹੈ ਜੀ। ਤੇ ਮੰਨ ਲਓ ਵੀ ਜੇ ਗੂਗਲ ਇਹਨੂੰ ਫਰੂਟ ਫਲਾਈ ਦੱਸਦਾ ਗਾ ਤੇ ਫਰੂਟ ਫਲਾਈ ਟਰੈਪ ਇਹਨੂੰ ਦੱਸਦਾ ਗਾ ਵੀ ਇਹ ਮੱਖੀ ਆਹ ਜਿਹੜੀ ਖਤਰਨਾਕ ਆਂਡੇ ਦਿੰਦੀ ਆ, ਤੇ ਇਸ ਹਿਸਾਬ ਦੇ ਨਾਲ ਜਾਣੀ ਕਿ ਆਪਾਂ ਨੂੰ ਇਹ ਦੋਨੋਂ ਕਾਬੂ ਕਰਨੀਆਂ ਪੈਣਗੀਆਂ ਹਰ ਹਾਲਤ ਦੇ ਵਿੱਚ। ਇਹ ਨਹੀਂ ਪਤਾ ਟਰੈਪ ਸਹੀ ਆ, ਇਹ ਨਹੀਂ ਪਤਾ ਗੂਗਲ ਸਹੀ ਆ, ਪਰ ਆਪਾਂ ਬਚਾਉਣੇ ਆਪਣੇ ਅਮਰੂਦ, ਇਸ ਕਰਕੇ ਦੋਨਾਂ ਨੂੰ ਕਾਬੂ ਕਰਨਾ। ਤੇ ਇਹਨੂੰ ਕਾਬੂ ਕਰਨ ਦਾ ਤਰੀਕਾ ਤੁਹਾਡੇ ਕੋਲ ਹੈਗਾ, ਠੀਕ ਹੈ ਜੀ। ਇਹਨੂੰ ਕਾਬੂ ਕਰਨ ਦਾ ਤਰੀਕਾ ਆਪਣਾ ਉਹੀ ਪੁਰਾਣਾ, ਹਜੇ ਵੀ ਆਹ ਤੁਹਾਨੂੰ ਕੋਲੇ ਨੇੜੇ ਦਿਖਾ ਦਿੰਦੇ ਹਾਂ। ਦੇਖੋ ਜੀ, ਆਹ ਪਿਆ ਆਪਣਾ ਡੱਬਾ ਤੇ ਇਹਦੇ ਵਿੱਚ ਹੀ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਹਲੇ ਵੀ ਜਿਹੜੀਆਂ ਤਾਜ਼ੀਆਂ ਮੱਖੀਆਂ ਡਿੱਗ ਰਹੀਆਂ ਨੇ, ਨਾਲ ਦੀ ਨਾਲ ਉਹ ਤੜਫ ਰਹੀਆਂ ਨੇ, ਠੀਕ ਹੈ ਜੀ। ਇਹ ਆਪਣਾ ਲੱਸੀ ਗੁੜ ਵਾਲਾ ਫਾਰਮੂਲਾ ਗਾ। ਇਹਦੇ ਉੱਪਰ ਵੀ ਦੇਖੋ ਨਵੀਂ ਮੱਖੀ ਆ ਕੇ ਬੈਠ ਰਹੀ ਆ ਤੇ ਵਿੱਚ ਡਿੱਗ ਡਿੱਗ ਕੇ ਮਰ ਰਹੀ ਆ। ਪਰ ਜਿਹੜੀ ਆਪਾਂ ਗੱਲ ਕਰਨੀ ਆ ਆਹ ਮੱਖੀ ਦੀ, ਜਿਹਦੇ ਵਿੱਚ ਟਰੈਪ ਦਿਖਾਇਆ ਗਿਆ ਵੀ ਟਰੈਪ ਦੇ ਵਿੱਚ ਆਹ ਮੱਖੀ ਆ, ਇਹਨੂੰ ਕਾਬੂ ਕਰਨ ਦਾ ਤਰੀਕਾ ਤੁਹਾਨੂੰ ਦਿਖਾਉਂਦੇ ਆ ਜੀ। ਆ ਜਾਓ ਚੱਲੀਏ, ਚਲੋ ਤੇ ਗਾਹਾਂ ਚੱਲਦੇ ਆ।
ਲਓ ਜੀ, ਧਿਆਨ ਦੇ ਨਾਲ ਦੇਖੋ ਜੀ, ਮੈਂ ਕੁਛ ਬੋਲਾਂ ਉਸ ਤੋਂ ਪਹਿਲਾਂ ਹੀ ਤੁਸੀਂ ਸਮਝ ਜਾਓਗੇ ਆਪ ਹੀ ਵੀ ਆਹ ਜਿਹੜੀ ਮੱਖੀ ਹੈ ਨਾ, ਥੋੜ੍ਹੇ ਡੱਕੇ ਦੇ ਨਾਲ ਆਪਾਂ ਦੇਖ ਲਿਆ, ਥੋੜ੍ਹਾ ਜਿਹਾ ਨੇੜੇ ਹੱਥ ਜਿਹਾ ਲਾ ਕੇ, ਆਹ ਦੇਖ, ਆਹ ਫਿਰਦੀ ਹੈ ਜੀ, ਆਹ ਫਿਰਦੀ ਹੈ। ਇਹ ਉਹੀ ਮੱਖੀ ਹੈ ਜਿਹੜੀ ਟਰੈਪ ਦੇ ਵਿੱਚ ਆਉਂਦੀ ਹੈ। ਇਹ ਕਿਵੇਂ ਕਾਬੂ ਆਉਂਦੀ ਆ? ਇਹਦੇ ਲਈ ਬਹੁਤ ਹੀ ਸੌਖਾ ਤਰੀਕਾ ਜੀ। ਜਾਣ ਬੁੱਝ ਕੇ ਨਾ ਇਹਦੇ ਵਿੱਚ ਮੈਂ ਹੋਰ ਅਮਰੂਦ ਸਿੱਟੇ ਉੱਪਰ, ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਇਹ ਕਾਹਦੇ ਵਾਲਾ ਪਾਣੀ। ਅਸਲ ਦੇ ਵਿੱਚ ਇਹ ਨਾ ਜਿਹੜੇ ਤੁਹਾਡੇ ਅਮਰੂਦ ਡਿੱਗੇ ਵੇ ਆ ਜਾਂ ਤੁਹਾਡੇ ਅਮਰੂਦ ਪੱਕ ਚੁੱਕੇ ਨੇ, ਮੰਨ ਲਓ ਨਹੀਂ ਖਾਧੇ ਗਏ, ਘਰ ਦੇ ਵਿੱਚ ਬੇਕਾਰ ਪਏ ਨੇ, ਉਹ ਅਮਰੂਦਾਂ ਦਾ ਤੁਸੀਂ ਨਾ ਉਸ ਅਮਰੂਦਾਂ ਨੂੰ ਪਾਣੀ ਦੇ ਵਿੱਚ ਕੱਟ ਕੇ, ਉਸ ਨੂੰ ਕੱਟ ਕੇ ਨਾ ਪਾਣੀ ਦੇ ਵਿੱਚ ਜਮਾਂ ਪੀਹ ਦੇਣਾ ਗਾ ਹੱਥਾਂ ਨਾਲ। ਜਮਾਂ ਇਹ ਕਹਿ ਦਈਏ ਵੀ ਜਿਵੇਂ ਆਪਾਂ ਖੰਡ ਘੋਲਦੇ ਹੁੰਦੇ ਹਾਂ, ਇਸ ਤਰ੍ਹਾਂ ਘੋਲ ਦੇਣਾ ਗਾ। ਘੋਲਣ ਤੋਂ ਬਾਅਦ ਉਹਦੇ ਵਿੱਚ ਪਾਣੀ ਪਾ ਦੇਣਾ ਗਾ ਤੇ ਉਸੇ ਅਮਰੂਦਾਂ ਦਾ ਪਾਣੀ ਹੀ ਇਹਨਾਂ ਮੱਖੀਆਂ ਨੂੰ ਕਾਬੂ ਕਰਦਾ ਗਾ। ਦੇਖੋ ਜੀ, ਕੱਲ੍ਹ ਦੀਆਂ ਇੰਨੀ ਕੁ ਜ਼ਿਆਦਾ ਮੱਖੀ ਆ। ਦੇਖੋ, ਜਿਹੜੀ ਸਭ ਤੋਂ ਬਰੀਕ ਮੱਖੀ ਹੈ ਜਿਹੜੀ ਇਹਨਾਂ ਦੇ ਆਂਡਿਆਂ ਤੋਂ ਨਿਕਲਦੀ ਹੈ। ਆਹ ਦੇਖੋ, ਮੈਨੂੰ ਲੱਗਦਾ ਪਰਮਿੰਦਰ ਆਈਫੋਨ ਲਿਆਉਣਾ ਪਊ ਨਾ, ਬਰੀਕ ਮੱਖੀ ਦੀਂਹਦੀ ਨਹੀਂ ਹੈਗੀ ਉਹ ਉਹਦੇ। ਤੇ ਜਿਹੜੀ ਇਹ ਜਾਣੀ ਜਿਹੜੀ ਦੇਖੋ ਜੀ, ਅਮਰੂਦ ਦੇ ਉੱਪਰ ਬੈਠੀ ਆ ਮੱਖੀ, ਤੇ ਇਹਦੇ ਹਰ ਤਰ੍ਹਾਂ ਦੀ ਮੱਖੀ, ਇਹਦੇ ਵਿੱਚ ਉਹ ਮੱਖੀ ਵੀ ਆਉਂਦੀ ਆ ਜਿਹੜੀ ਆਪਣੇ ਉਹ ਲੱਸੀ ਗੁੜ ਵਾਲੇ ਵਿੱਚ ਫਾਰਮੂਲੇ ਵਿੱਚ ਆਉਂਦੀ ਆ, ਇਹਦੇ ਵਿੱਚ ਇਹ ਮੱਖੀ ਵੀ ਆਉਂਦੀ ਆ। ਜਾਣੀ ਹੁਣ ਕਹਿਣ ਤੋਂ ਭਾਵ ਇਹ ਆ ਵੀ ਆਪਾਂ ਨੂੰ ਜੇ ਲੱਸੀ ਗੁੜ ਵਾਲਾ ਫਾਰਮੂਲਾ ਨਹੀਂ ਤਿਆਰ ਕਰਨਾ ਤਾਂ ਇਹ ਫਾਰਮੂਲਾ ਜ਼ਰੂਰ ਤਿਆਰ ਕਰੋ, ਤਾਂ ਜੋ ਤੁਹਾਡੀ ਇਹ ਫਰੂਟ ਫਲਾਈ ਜਿਹੜੀ ਟਰੈਪ ਦੇ ਵਿੱਚ ਮੱਖੀ ਆਉਂਦੀ ਆ, ਉਹ ਕਾਬੂ ਆ ਸਕੇ। ਠੀਕ ਆ ਜੀ, ਕਿਉਂਕਿ ਇਹ ਜ਼ਰੂਰੀ ਹੈ ਜੀ। ਜਾਣੀ ਕਹਿਣ ਤੋਂ ਭਾਵ ਇਹ ਹੈ ਵੀ ਤੁਸੀਂ ਹੈ ਨਾ, ਗਲਤ ਮੈਂ ਵੀ ਨਹੀਂ ਸੀਗਾ, ਮੇਰੀ ਵੀਡੀਓ ਵੀ ਗਲਤ ਨਹੀਂ ਸੀ, ਪਰ ਮੈਨੂੰ ਲੱਗਿਆ, ਇਸ ਕਰਕੇ ਮੈਂ ਡਿਲੀਟ ਕਰਨਾ ਚਾਹੁੰਦਾ ਸੀ। ਪਰ ਅੱਜ ਮੈਂ ਇਹ ਸਾਬਿਤ ਕਰਤਾ ਜੀ, ਆਪਾਂ ਤੀਜੀ ਫਰੂਟ ਫਲਾਈ ਜਿਹੜੀ ਕਿਸਮ ਆ ਨਾ, ਉਹਨੂੰ ਵੀ ਆਪਾਂ ਕਾਬੂ ਕਰ ਸਕਦੇ ਹਾਂ। ਪਰਮਾਤਮਾ ਵਾਹਿਗੁਰੂ ਦੀ ਕਿਰਪਾ ਜੀ, ਚਾਚਾ ਜੀ ਦਾ ਧੰਨਵਾਦ ਆ। ਤੇ ਬਾਗ ਦੇ ਵਿੱਚ ਨਾ ਜਿਹੜੇ ਪ੍ਰਯੋਗ ਕਰ ਰਹੇ ਆ, ਉਹ ਲਗਾਤਾਰ ਕਾਮਯਾਬ ਹੋ ਰਹੇ ਨੇ ਆਪਣੇ। ਤੇ ਹੁਣ ਬੇਨਤੀ ਆ ਵੀ ਫਟਾਫਟ ਨਾ ਜਿਹੜੇ ਅਮਰੂਦ ਆਪਣੇ ਡਿੱਗੇ ਡੁੱਗੇ ਪਏ ਆਸੇ-ਪਾਸੇ, ਜਾਂ ਕੋਈ ਪੱਕਾ ਅਮਰੂਦ ਜਿਹੜਾ ਬਾਹਲਾ ਪੱਕ ਜਾਂਦਾ, ਉਹ ਨਹੀਂ ਪਸੰਦ ਕਰਦੇ, ਥੋੜ੍ਹਾ ਕਰੜਾ ਸਖਤ ਪਸੰਦ ਕਰਦੇ ਆ, ਉਹ ਪੱਕੇ ਅਮਰੂਦ ਨੂੰ ਜਮਾਂ ਹੱਥ ਨਾਲ ਜਮਾਂ ਮਸਲ ਦੇਣਾ ਪਾਣੀ ਦੇ ਵਿੱਚ, ਤੇ ਕਿਉਂਕਿ ਜਲਦੀ ਤੋਂ ਜਲਦੀ ਉਹ ਘੁਲ ਜੇ ਪਾਣੀ ਦੇ ਵਿੱਚ। ਜਦੋਂ ਹੀ ਉਹ ਗਾੜ੍ਹਾ ਜਿਹਾ ਹੋ ਗਿਆ ਪਾਣੀ, ਉਸੇ ਟਾਈਮ ਹੀ ਉਹ ਵਿੱਚ ਉਹਦੇ ਮੱਖੀਆਂ ਡਿੱਗਣ ਲੱਗ ਜਾਣਗੀਆਂ, ਕਿਉਂਕਿ ਇਹ ਅਮਰੂਦ ਨੂੰ ਆਉਂਦੀ ਹੈ ਮੱਖੀ। ਇਹਦੇ ਵਿੱਚ ਨਾ ਤਾਂ ਗੁੜ ਪਾਉਣ ਦੀ ਲੋੜ ਆ, ਨਾ ਖੰਡ ਪਾਉਣ ਦੀ ਲੋੜ ਆ। ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।